ਸਤਿ ਸ਼੍ਰੀ ਅਕਾਲ ਜੀ, welcome to my YouTube channel DeepVidhya। ਜੇ ਤੁਸੀਂ ਪੰਜਾਬ ਮਾਸਟਰ ਕੈਡਰ ਦੀ ਪ੍ਰੈਪਰੇਸ਼ਨ ਕਰ ਰਹੇ ਹੋ ਜਾਂ ਐਲੀਜੀਬਿਲਟੀ ਨੂੰ ਲੈ ਕੇ ਕਨਫਿਊਜ਼ ਹੋ, ਬੀਐਡ ਸਪੈਸ਼ਲ ਐਜੂਕੇਸ਼ਨ ਡਿਸਟੈਂਸ ਜਾਂ ਰੈਗੂਲਰ ਜਾਂ ਜਨਰਲ ਬੀਐਡ ਹੈ ਤਾਂ ਉਹਦੇ ਨਾਲ ਅਸੀਂ ਡਿਪਲੋਮਾ ਸਪੈਸ਼ਲ ਐਜੂਕੇਸ਼ਨ ਕਰ ਸਕਦੇ ਹਾਂ ਜਾਂ ਨਹੀਂ, ਤੇ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਮੈਂ ਤੁਹਾਨੂੰ ਅਫੀਸ਼ੀਅਲ ਰੂਲਸ ਦੇ ਅਕੋਰਡਿੰਗ ਹੀ ਸਭ ਕੁਝ ਸਿੰਪਲ ਵਰਡਸ ਦੇ ਵਿੱਚ ਐਕਸਪਲੇਨ ਕਰਨ ਵਾਲੀ ਹਾਂ ਕਿ ਤੁਸੀਂ ਕਿਵੇਂ ਆਉਣ ਵਾਲੇ ਜਿਹੜੇ ਅੱਗੇ ਪੋਸਟ ਆਉਣਗੀਆਂ ਸਪੈਸ਼ਲ ਮਾਸਟਰ ਕੈਡਰ ਦੀਆਂ, ਪ੍ਰਾਇਮਰੀ ਕੈਡਰ ਦੀਆਂ ਐਂਡ ਮਾਸਟਰ ਕੈਡਰ ਦੀਆਂ, ਤੇ ਉਹਦੇ ਲਈ ਤੁਸੀਂ ਕੀ ਕੀ ਐਲੀਜੀਬਿਲਟੀ ਕ੍ਰਾਈਟੀਰੀਆ ਜੋ ਰੱਖਿਆ ਗਿਆ, ਉਹ ਉਹਦੇ ਜੋ ਕ੍ਰਾਈਟੀਰੀਆ ਹੈ ਉਹਦੇ ਅਕੋਰਡਿੰਗ ਤੁਸੀਂ ਕੀ ਸਪੈਸ਼ਲ ਐਜੂਕੇਸ਼ਨ ਕਰ ਸਕਦੇ ਹੋ, ਰੈਗੂਲਰ ਕਰ ਰਹੇ ਹੋ ਜਾਂ ਡਿਸਟੈਂਸ ਤੋਂ ਕਰ ਰਹੇ ਹੋ, ਉਹ ਐਲੀਜੀਬਲ ਹੋ ਜਾਂ ਨਹੀਂ, ਤੇ ਇਹਦੇ ਬਾਰੇ ਅੱਜ ਆਪਾਂ ਜਾਣ ਮਤਲਬ ਜਾਣਕਾਰੀ ਮੈਂ ਤੁਹਾਨੂੰ ਦਿਉਂਗੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਆਪਣੀ ਡਿਟੇਲ ਜਿਹੜੀਆਂ ਹੈਗੀਆਂ ਤਿੰਨ ਸੌ ਬੱਤੀ ਸਪੈਸ਼ਲ ਮਾਸਟਰ ਕੈਡਰ ਦੀਆਂ ਆਈਆਂ ਸੀ ਪੋਸਟ ਐਂਡ ਉਸ ਤੋਂ ਬਾਅਦ ਤਿੰਨ ਸੌ ਤਰਾਨਵੇਂ ਸਪੈਸ਼ਲ ਮਾਸਟਰ ਕੈਡਰ ਦੀਆਂ ਪ੍ਰਾਇਮਰੀ ਕੈਡਰ ਦੀਆਂ ਪੋਸਟਾਂ ਆਈਆਂ ਸੀ। ਆਪਾਂ ਇਹਦੇ ਅਕੋਰਡਿੰਗ ਐਲੀਜੀਬਿਲਟੀ ਨੂੰ ਚੈੱਕ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋ ਸਕਦਾ ਹੈ ਕਿ ਇਹੀ ਐਲੀਜੀਬਿਲਟੀਆਂ ਨੂੰ ਰੱਖਿਆ ਜਾਵੇਗਾ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ special educator teacher master cadre ਦੀਆਂ ਤਿੰਨ ਸੌ ਬੱਤੀ ਅਸਾਮੀਆਂ ਨੂੰ ਭਰਨ ਦੇ ਸੰਬੰਧੀ ਯੋਗ ਉਮੀਦਵਾਰਾਂ ਦੇ ਪਾਸੋਂ ਵਿਭਾਗ ਦੀ ਵੈਬਸਾਈਟ ਜੋ ਹੈ ਹਮਾਰੀ ਐਜੂਕੇਸ਼ਨ ਰਿਕਰੂਟਮੈਂਟ ਡੋਟ ਕਾਮ 'ਤੇ ਆਈ ਸੀ, ਤੇ ਜਿਹਦੇ ਵਿੱਚ ਇੰਨੀਆਂ ਆਪਣੀਆਂ ਪੋਸਟ ਆਈਆਂ ਸੀ ਤਿੰਨ ਸੌ ਬੱਤੀ, ਠੀਕ ਹੈ, ਜੋ ਅਲੱਗ-ਅਲੱਗ ਕੈਟਾਗਰੀ ਵਾਈਜ਼ ਡਿਵਾਈਡ ਕੀਤੀਆਂ ਗਈਆਂ ਸੀ। ਇਹਦੇ ਵਿੱਚ ਜੋ ਮੇਨ ਜਿਹਦੇ ਲਈ ਬੱਚਿਆਂ ਨੂੰ ਬਹੁਤ ਜ਼ਿਆਦਾ ਕਨਫਿਊਜ਼ ਉਹ ਹੈਗਾ ਐਜੂਕੇਸ਼ਨ ਕੁਆਲੀਫਿਕੇਸ਼ਨਸ ਕੀ ਕੀ ਇਹਦੇ 'ਚ ਰੱਖੀਆਂ ਗਈਆਂ ਨੇ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜੇ ਪੰਜਾਬ ਐਜੂਕੇਸ਼ਨਲ ਜੋ service teaching cadre group C ਦੀ ਜਿਹੜੀ ਆਪਣੀ ਪੋਸਟ ਆ, ਇਹਦੇ ਵਿੱਚ ਕੀ ਕੀ ਜ਼ਰੂਰੀ ਹਨ। ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੀ ਗ੍ਰੈਜੂਏਸ਼ਨ ਆ ਤੁਸੀਂ ਕਿਸੇ ਵੀ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ ਕਿਸੇ ਵੀ ਸਟਰੀਮ ਦੇ ਵਿੱਚ ਕੀਤੀ ਹੋਵੇਗੀ, ਬਟ ਉਹਦੇ ਵਿੱਚ ਕੀ ਹੋਊਗਾ, ਤੁਹਾਨੂੰ ਪਚਵੰਜਾ ਜੋ ਹੈ ਪਰਸੈਂਟ ਜੋ ਲੈ ਕੇ ਆਉਣੇ ਆ ਜਨਰਲ ਕੈਟਾਗਰੀ ਵਾਲਿਆਂ ਨੂੰ। Then ਜਿਹਦੇ ਪੰਜਾਹ ਪਰਸੈਂਟ ਮਾਰਕਸ ਉਹ ਹੈਗੇ ਹੈਗੇ ਆਪਣੇ S T, S C and other backward classes ਨੂੰ, ਬੈਕਵਰਡ ਕਲਾਸਿਸ ਜਾਂ ਹੋ ਗਏ ਫਿਜ਼ੀਕਲ ਹੈਂਡੀਕੈਪਡ ਕੈਂਡੀਡੇਟਸ ਨੂੰ ਪੰਜਾਹ ਪਰਸੈਂਟ, ਬਟ ਜਨਰਲ ਜੋ ਹੈ ਕੈਟਾਗਰੀ ਨੂੰ ਉਹਨੂੰ ਪਚਵੰਜਾ ਪਰਸੈਂਟ ਗ੍ਰੈਜੂਏਸ਼ਨ ਦੇ ਵਿੱਚ ਲੈਣੀ ਜ਼ਰੂਰੀ ਹੈ, ਤੇ ਉਹੀ ਐਲੀਜੀਬਲ ਹੋ ਸਕਦਾ ਹੈਗਾ ਅੱਗੇ ਜਾ ਕੇ ਜੋ ਅੱਗੇ ਪੋਸਟ ਆਉਣਗੀਆਂ। Then ਇਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸੈਕਿੰਡ ਨੰਬਰ 'ਤੇ ਕਿ ਜਿਹੜੇ ਤੁਹਾਡੇ ਕੋਲ ਬੀਐਡ ਆ, ਜੇਕਰ ਤੁਸੀਂ ਬੀਐਡ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਤੁਸੀਂ ਪਾਸ ਕੀਤੀ ਹੈ, ਇੱਕ ਰਿਕੋਗਨਾਈਜ਼ਡ ਬਾਈ ਆਰ ਸੀ ਆਈ, ਸਭ ਨੂੰ ਪਤਾ ਹੈ ਕਿ ਰੀਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ ਤੋਂ ਰਿਕੋਗਨਾਈਜ਼ਡ ਜਿਹੜੀਆਂ ਯੂਨੀਵਰਸਿਟੀ ਨੇ ਉਹਦੇ ਅਕੋਰਡਿੰਗ ਜਿਹੜੀ ਉਹਦੇ ਥਰੂ ਕੀਤੀ ਹੋਈ ਹੀ ਤੁਹਾਡੀ ਬੀਐਡ ਨੂੰ ਮੰਨਿਆ ਜਾਵੇਗਾ, ਤੇ ਇੱਕ ਵੈਲਿਡ ਰਜਿਸਟ੍ਰੇਸ਼ਨ ਵਿਦ ਆਰ ਸੀ ਆਈ ਤੇ ਇੱਕ ਸੀ ਆਰ ਆਰ ਨੰਬਰ ਸਭ ਕੋਲ ਵੈਲਿਡ ਹੋਣਾ ਚਾਹੀਦਾ ਹੈਗਾ। Then ਉਹਨਾਂ ਨੇ ਇੱਕ ਔਰ ਕਰਕੇ ਕਿਹਾ ਜਾਂ ਫਿਰ ਤੁਹਾਡੇ ਕੋਲੇ ਦੇਖੋ, ਫਰਸਟ ਨੰਬਰ ਵਾਲਾ ਤਾਂ ਤੁਹਾਨੂੰ ਜ਼ਰੂਰੀ ਹੈ ਬੀਏ ਪਚਵੰਜਾ ਪਰਸੈਂਟ ਨਾਲ, ਠੀਕ ਹੈ, ਜਨਰਲ ਕੈਟਾਗਰੀ ਨੂੰ। Then ਪੰਜਾਹ ਪਰਸੈਂਟ ਕਿਹਦੇ ਲਈ? S C, S T and other backward classes ਜਾਂ ਹੈਂਡੀਕੈਪਡ, ਫਿਜ਼ੀਕਲ ਹੈਂਡੀਕੈਪਡ ਕੈਂਡੀਡੇਟਸ ਦੇ ਲਈ। ਫਿਰ ਉਹਨਾਂ ਨੇ ਦੂਸਰੇ ਨੰਬਰ ਤੇ ਉਹਨਾਂ ਨੇ ਇਹ ਕਿਹਾ ਕਿ ਜਾਂ ਤਾਂ ਤੁਹਾਡੇ ਕੋਲ ਬੀਐਡ ਸਪੈਸ਼ਲ ਐਜੂਕੇਸ਼ਨ ਹੋਣੀ ਚਾਹੀਦੀ ਕਿਸੇ ਵੀ ਆਰਸੀਆਈ ਦੇ ਰਿਕੋਗਨਾਈਜ਼ਡ ਯੂਨੀਵਰਸਿਟੀ ਦੇ ਅਕੋਰਡਿੰਗ, ਜਾਂ ਫਿਰ ਤੁਹਾਡੇ ਕੋਲ, ਕਈ ਮਤਲਬ ਬਹੁਤ ਸਾਰੇ ਸਟੂਡੈਂਟ ਜਿਹੜੇ ਹੁਣ ਵੀ ਜਿਨ੍ਹਾਂ ਨੂੰ ਡਾਊਟ ਆ, ਉਹ ਕਹਿੰਦੇ ਕਿ ਸਾਡੇ ਕੋਲ ਬੀਐਡ ਜਿਹੜੀ ਹੈਗੀ ਜਨਰਲ ਐਜੂਕੇਸ਼ਨ ਦੇ ਵਿੱਚ ਆ, ਮਤਲਬ ਜਨਰਲ ਬੀਐਡ ਆ, ਸਿੰਪਲ ਬੀਐਡ ਜਿਹਨੂੰ ਆਪਾਂ ਕਹਿ ਦਿੰਦੇ ਆ ਆਮ ਸ਼ਬਦ ਦੇ ਵਿੱਚ। ਉਹ ਕਹਿੰਦੇ ਕਿ ਜੇ ਅਸੀਂ ਇਹਦੇ ਨਾਲ ਆਪਾਂ ਸਪੈਸ਼ਲ ਬੀਐਡ ਡੀਐਡ ਕਰ ਲੈਂਦੇ ਆ, ਮਤਲਬ ਡਿਪਲੋਮਾ ਕਰ ਲੈਂਦੇ ਹਾਂ, ਤੇ ਕੀ ਅਸੀਂ ਵੈਲਿਡ ਆ? ਹਾਂਜੀ, ਇਹਦੇ ਅਕੋਰਡਿੰਗ ਆਪਾਂ ਦੇਖਦੇ ਹਾਂ, ਇਹਨਾਂ ਨੇ ਇਹੀ ਗੱਲ ਲਿਖੀ ਹੈ ਇਹਦੇ ਵਿੱਚ ਵੀ ਕਿ should have passed Bachelor of Education degree B Ed ਕਿਸੇ ਵੀ ਸਬਜੈਕਟ ਦੇ ਵਿੱਚ ਤੁਹਾਡੇ ਕੋਲੇ ਹੋਵੇ, ਨਾਲ ਤੁਹਾਡੇ ਕੋਲੇ ਡੀਐਡ ਹੋਣੀ ਚਾਹੀਦੀ ਹੈ ਸਪੈਸ਼ਲ ਐਜੂਕੇਸ਼ਨ ਦੇ ਵਿੱਚ, ਵੀ ਜਨਰਲ ਬੀਐਡ ਹੋਵੇ ਤੇ ਡੀਐਡ ਜਿਹੜੀ ਹੈਗੀ ਸਪੈਸ਼ਲ ਐਜੂਕੇਸ਼ਨ, ਉਹ ਵੀ ਕਿਸੇ ਰਿਕੋਗਨਾਈਜ਼ਡ ਜਿਹੜਾ ਆਰਸੀਆਈ ਦੇ ਅਕੋਰਡਿੰਗ ਹੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਵੈਲਿਡ ਹੋਣਾ ਚਾਹੀਦਾ, ਤੇ ਉਹਦੇ ਕੋਲੇ ਕੋਲੇ ਵੀ ਰਜਿਸਟ੍ਰੇਸ਼ਨ ਜਿਹੜਾ ਨੰਬਰ ਆ, ਸੀ ਆਰ ਆਰ ਨੰਬਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਤੁਹਾਡੇ ਕੋਲੇ ਵੈਲਿਡ ਹੋਣਾ ਚਾਹੀਦਾ ਹੈਗਾ। ਫਿਰ ਇਹਦੇ 'ਚ ਇਹਨਾਂ ਨੇ ਇੱਕ ਹੋਰ ਜਾਂ ਕਰਕੇ ਕਿਹਾ ਕਿ ਜੇ ਤੁਹਾਡੇ ਕੋਲ Bachelor of Education degree in any subject, ਫਿਰ ਤੁਹਾਡੇ ਕੋਲ ਬੀਐਡ ਸਪੈਸ਼ਲ ਐਜੂਕੇਸ਼ਨ ਤੇ ਨਾਲ ਤੁਹਾਡੇ ਕੋਲ ਚਲੋ ਡੀਐਡ ਨਹੀਂ ਹੈਗਾ, ਮਤਲਬ ਸਪੈਸ਼ਲ ਡੀਐਡ ਨਹੀਂ ਹੈਗਾ, ਤਾਂ ਤੁਹਾਡੇ ਕੋਲ Post Graduate Professional Diploma in Special Education ਹੋਣਾ ਚਾਹੀਦਾ। ਉਹ ਵੀ ਕੀ ਹੋਣਾ ਚਾਹੀਦਾ? ਰਿਕੋਗਨਾਈਜ਼ਡ ਬਾਈ ਆਰਸੀ ਆਰਸੀਆਈ ਦੇ ਅਕੋਰਡਿੰਗ, ਮਤਲਬ ਰਜਿਸਟਰਡ ਜਾਂ ਹੋਣਾ ਚਾਹੀਦਾ, ਰਿਕੋਗਨਾਈਜ਼ਡ ਹੋਣਾ ਚਾਹੀਦਾ ਤੇ ਵੈਲਿਡ ਸੀਆਰਆਰ ਨੰਬਰ ਹੋਣਾ ਚਾਹੀਦਾ। ਫਿਰ ਟੂ ਪੇਪਰ ਪਾਸ ਹੋਣਾ ਵੀ ਲਾਜ਼ਮੀ ਹੈ ਕਿ ਜਿੰਨਾ ਵੀ ਕੈਂਡੀਡੇਟ ਹੋ ਸਕਦਾ ਕਿ ਬਹੁਤ ਸਾਰਿਆਂ ਨੇ ਸਪੈਸ਼ਲ ਬੀਐਡ ਕਰੀ ਹੋਵੇ, ਬਟ ਉਹ ਕਿਸੇ ਕਾਰਨ ਕਰਕੇ ਰਹਿ ਗਏ ਹੋਣ। ਜਿਵੇਂ ਬਹੁਤ ਸਾਰੇ ਕੈਂਡੀਡੇਟ ਇਸ ਕਰਕੇ ਉਹ ਪੇਪਰ ਚਲੋ ਦੇ ਦਿੱਤਾ ਉਹਨਾਂ ਨੇ, ਐਲੀਜੀਬਲ ਨਹੀਂ ਸੀਗੇ। ਕਿਉਂ ਨਹੀਂ ਸੀ? ਕਿਉਂਕਿ ਉਹਨਾਂ ਕੋਲ P S TET two paper pass ਨਹੀਂ ਕੀਤਾ ਸੀ ਜਾਂ ਫਿਰ ਉਹਨਾਂ ਕੋਲ ਸੀ ਆਰ ਆਰ ਨੰਬਰ ਵੈਲਿਡ ਨਹੀਂ ਸੀ, ਰੀਨਿਊ ਨਹੀਂ ਕਰਵਾਇਆ ਗਿਆ। ਤੇ ਉਹਦੇ ਬਾਰੇ ਵੀ ਮੈਂ ਤੁਹਾਨੂੰ, ਜਿਵੇਂ ਤੁਹਾਡੇ ਕੋਈ ਮੈਸੇਜ ਆਊਗਾ, ਮੈਂ ਤੁਹਾਨੂੰ ਉਹਦੇ ਅਕੋਰਡਿੰਗ ਹੀ ਇੱਕ ਵੀਡੀਓ ਬਣਾ ਕੇ ਜਾਂ ਵੈਸੇ ਤੁਹਾਡੇ ਮੈਸੇਜ ਦਾ ਰਿਪਲਾਈ ਕਰ ਦੂੰਗੀ। ਜਿੰਨਾ ਮੇਰੇ ਕੋਲੇ ਹੁਣ ਬਸ ਇੰਨਾ ਹੀ। ਮੇਰੇ ਕੋਲ ਬਹੁਤ ਸਾਰੇ ਕੈਂਡੀਡੇਟ ਦਾ ਮੈਸੇਜ ਆਇਆ ਸੀ ਕਿ ਅਸੀਂ ਕੀ ਕਰੀਏ, ਅਸੀਂ ਸਪੈਸ਼ਲ ਬੀਐਡ ਕਰੀਏ ਜਾਂ ਡੀਐਡ ਕਰੀਏ, ਸਾਡੇ ਕੋਲ ਆਲਰੇਡੀ ਜਨਰਲ ਬੀਐਡ ਹੈਗੀ ਹੈ, ਤਾਂ ਅਸੀਂ ਡਿਪਲੋਮਾ ਕਰ ਸਕਦੇ ਹਾਂ ਤੇ ਨਹੀਂ। ਮੈਂ ਤੁਹਾਨੂੰ ਉਹਨਾਂ ਦੀਆਂ ਹੀ ਜਿਹੜੀ ਆਪਣੀ ਐਜੂਕੇਸ਼ਨਲ ਜੋ ਰਿਕਰੂਟਮੈਂਟ ਦੀ ਵੈਬਸਾਈਟ 'ਤੇ ਜੋ ਉਹਨਾਂ ਨੇ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਿਆ ਹੋਇਆ ਸੀ ਮੈਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਦੱਸ ਰਹੀ ਹਾਂ ਕਿ ਉਹਨਾਂ ਨੇ ਕੀ ਕੀ ਐਲੀਜੀਬਿਲਟੀ ਨੂੰ ਮੰਨਿਆ ਗਾ। ਇਹ ਤੁਸੀਂ ਹੁਣ ਖੁਦ ਵੀ ਪੜ੍ਹ ਸਕਦੇ ਹੋ ਇਹਦੇ ਤੋਂ, ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਵੀ ਦਿੱਤਾ ਹੈਗਾ। ਤੇ ਸੈਕਿੰਡ ਨੰਬਰ 'ਤੇ ਬਹੁਤ ਸਾਰੇ ਕੈਂਡੀਡੇਟਸ ਦਾ ਇਹ ਵੀ ਡਾਊਟ ਸੀ ਕਿ ਜੇ ਉਹਨਾਂ ਨੇ ਡਿਸਟੈਂਸ ਦੇ ਰਾਹੀਂ ਮਤਲਬ ਸਪੈਸ਼ਲ ਐਜੂਕੇਸ਼ਨ ਕੀਤੀ ਹੈ, ਚਾਹੇ ਉਹ ਬੀਐਡ ਹੋ ਚਾਹੇ ਡੀਐਡ, ਤੋਂ ਵੈਲਿਡ ਹੈ? ਹਾਂ, ਜ਼ਰੂਰ ਵੈਲਿਡ ਹੈ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ, ਮੈਂ ਵੀ ਹੁਣ ਦੇਖ ਰਹੀ ਸੀ ਕਿ ਬਹੁਤ ਸਾਰੇ ਕੈਂਡੀਡੇਟ ਜੋ ਸਪੈਸ਼ਲ ਐਜੂਕੇਸ਼ਨ ਜਿਨ੍ਹਾਂ ਨੇ ਕੀਤੀ ਸੀ, ਉਹ ਡਿਸਟੈਂਸ ਤੋਂ ਹੀ ਕੀਤੀ ਸੀ। ਰੈਗੂਲਰ ਵਾਲੇ ਬਹੁਤ ਸਟੂਡੈਂਟ ਘੱਟ ਸੀ ਤੇ ਉਹਨਾਂ ਨੂੰ ਐਲੀਜੀਬਿਲਟੀ, ਮਤਲਬ ਐਲੀਜੀਬਲ ਹੋਏ ਨਹੀਂ ਉਹ ਵੀ ਕੈਂਡੀਡੇਟਸ। ਤੁਸੀਂ ਇਸ ਮਤਲਬ ਇਸ ਕਨਫਿਊਜ਼ ਦੇ ਵਿੱਚ ਨਾ ਰਹੋ ਕਿ ਜੇ ਤੁਸੀਂ ਡਿਸਟੈਂਸ ਤੋਂ ਕਰ ਰਹੇ ਹੋ ਤਾਂ ਤੁਹਾਨੂੰ ਐਲੀਜੀਬਿਲਟੀ ਜਿਹੜੀ ਹੈਗੀ ਤੁਸੀਂ ਕਲੀਅਰ ਨਹੀਂ ਕਰ ਪਾਉਂਦੇ। ਬਟ ਹਾਂ, ਇਹ ਹੈ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਤੁਹਾਡਾ ਆਰਸੀਆਈ ਰਿਕੋਗਨਾਈਜ਼ਡ ਯੂਨੀਵਰਸਿਟੀ ਹੋਣੀ ਚਾਹੀਦੀ। ਜੋ ਦੂਸਰਾ ਆਪਾਂ ਗੱਲ ਕਰਦੇ special educated teacher primary cadre ਦੀਆਂ, ਜਿਹਦੇ ਵਿੱਚ ਤਿੰਨ ਸੌ ਤਰਾਨਵੇਂ ਪੋਸਟਾਂ ਆਈਆਂ ਸੀ, ਅਸਾਮੀਆਂ ਜਿਹਦੇ ਵਿੱਚ ਭਰਨ ਦੀਆਂ, ਉਹ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੰਦੀ ਕੀ ਕੀ ਐਲੀਜੀਬਿਲਟੀ ਰੱਖੀ ਗਈ ਸੀ।
ਇਹਦੇ ਵਿੱਚ ਜੋ ਹੈ ਕਿ ਗ੍ਰੈਜੂਏਸ਼ਨ, ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਕਿ ਹੁਣ ਜਿਹੜੇ ਪ੍ਰਾਇਮਰੀ ਕੈਡਰ ਦੇ ਲਈ ਵੀ ਗ੍ਰੈਜੂਏਸ਼ਨ ਨੂੰ ਜ਼ਰੂਰੀ ਕਰ ਦਿੱਤਾ ਗਿਆ। ਤੇ ਇਹਨਾਂ ਦੇ ਅਕੋਰਡਿੰਗ ਜਿਹੜੀਆਂ ਜ਼ਰੂਰੀ ਯੋਗਤਾਵਾਂ ਉਹਦੇ ਵਿੱਚ ਹੈ ਕਿ should have passed, ਤੁਹਾਨੂੰ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ ਦੇ ਵਿੱਚ ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ ਪਾਸ ਹੋਣੀ ਚਾਹੀਦੀ ਹੈ। ਐਟ ਲੀਸਟ ਪੰਜਾਹ ਪਰਸੈਂਟ ਜਿਹੜੇ ਹੈਗੇ ਜਨਰਲ ਕੈਟਾਗਰੀ ਵਾਲਿਆਂ ਨੂੰ ਲੈਣੇ ਜ਼ਰੂਰੀ ਨੇ ਉਹਦੇ ਵਿੱਚ, ਤੇ ਪੰਤਾਲੀ ਪਰਸੈਂਟ ਜਿਹੜੇ ਹੈਗੇ ਆ ਉਹ ਹੈਗੇ ਹੈਗੇ S C, S T, other backward classes and physical handicapped candidates ਦੇ ਲਈ। ਪੰਜਾਹ ਪਰਸੈਂਟ ਜਨਰਲ ਕੈਟਾਗਰੀ ਨੂੰ ਐਂਡ ਪੰਤਾਲੀ ਪਰਸੈਂਟ ਅਦਰ ਕੈਟਾਗਰੀ ਜਿਹੜੇ ਉਹਨਾਂ ਨੂੰ ਲੈ। ਇਹਦੇ ਵਿੱਚ ਇਹ ਹੈ ਕਿ should have passed diploma in education special education, ਮਤਲਬ ਡੀਐਡ ਇਨ ਸਪੈਸ਼ਲ ਐਜੂਕੇਸ਼ਨ ਜੋ ਹੈ ਉਹ ਆਰ ਸੀ ਆਈ ਰਿਕੋਗਨਾਈਜ਼ਡ ਹੋਵੇ, ਜਿਹੜੇ ਵੀ ਤੁਸੀਂ ਯੂਨੀਵਰਸਿਟੀ ਜਾਂ ਕਿਸੇ ਇੰਸਟੀਚਿਊਟ ਤੋਂ ਕਰ ਰਹੇ ਹੋ, ਆਰ ਸੀ ਆਈ ਦੇ ਤੋਂ ਵੈਲਿਡ ਹੋਣਾ ਚਾਹੀਦਾ, ਰਿਕੋਗਨਾਈਜ਼ਡ ਹੋਣਾ ਚਾਹੀਦਾ। Then R C I ਜਿਹੜਾ ਹੈਗਾ registration, valid registration with R C I, ਮਤਲਬ ਜਿਹੜਾ ਹੈਗਾ ਰਜਿਸਟ੍ਰੇਸ਼ਨ ਕੌਂਸਲ ਆਫ ਇੰਡੀਆ, ਮਤਲਬ ਸੀ ਆਰ ਆਰ ਨੰਬਰ ਤੁਹਾਡੇ ਕੋਲ ਵੈਲਿਡ ਸੀ ਆਰ ਆਰ ਨੰਬਰ ਹੋਣਾ ਚਾਹੀਦਾ। ਪੀ ਐਸ ਟੈਟ ਵਨ ਜਿਹੜਾ ਹੈਗਾ ਪਾਸ ਕਰਨਾ ਲਾਜ਼ਮੀ ਹੈ। ਤੇ ਇਸ ਦੇ ਇਲਾਵਾ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤੇ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਸੇ ਦੇ ਰਿਗਾਰਡਿੰਗ ਤੁਹਾਨੂੰ ਦੱਸ ਦੂੰਗੀ। ਐਂਡ ਜਿੰਨੇ ਵੀ ਮੈਨੂੰ ਹੁਣ ਪੁੱਛਿਆ ਗਿਆ ਸੀ, ਬਸ ਇਹੀ ਪੁੱਛਿਆ ਗਿਆ ਸੀ ਕਿ ਅਸੀਂ ਬੀਐਡ, ਜਨਰਲ ਬੀਐਡ ਕੀਤੀ ਤੇ ਅਸੀਂ ਡਿਪਲੋਮਾ ਕਰ ਸਕਦੇ ਹਾਂ ਜਾਂ ਸਾਡੇ ਕੋਲ ਡਿਪਲੋਮਾ ਤੇ ਅਸੀਂ ਕਿਵੇਂ ਅਸੀਂ ਐਲੀਜੀਬਲ ਹੋ ਸਕਦੇ ਹਾਂ। ਤੇ ਇਹਦੇ ਵਿੱਚ ਤੁਹਾਨੂੰ ਜਿੰਨੀ ਵੀ ਐਲੀਜੀਬਿਲਟੀ ਕ੍ਰਾਈਟੀਰੀਆ, ਜੇ ਹਜੇ ਵੀ ਤੁਹਾਨੂੰ ਕੋਈ ਡਾਊਟ ਹੈਗੇ, ਤੁਸੀਂ ਮੈਨੂੰ ਕਮੈਂਟ ਕਰੋ। And like, share and subscribe my YouTube channel. Thank you so much.